ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਅਜਨਬੀ ਦੁਆਰਾ ਲਿਖੀ ਗਈ ਕਹਾਣੀ ਰਾਹੀ ਬਣੇ ਹਮਸਫਰ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਵੇਰੇ ਸ਼ਾਮ ਸੰਘਣੀ ਧੁੰਦ ਲਗਾਤਾਰ ਪੰਦਰਾਂ ਵੀਹ ਦਿਨ ਤਾਂ ਸਹਿਜੇ ਹੀ ਲੰਘ ਜਾਂਦੇ। ਪਿੰਡਾਂ ਵਾਲੇ ਪਾਸੇ ਧੁੰਦਾਂ ਕਰਕੇ ਸੂਰਜ ਵੇਖਣ ਨੂੰ ਵੀ ਤਰਸ ਜਾਂਦੇ। ਇਹਨਾਂ ਸਿਆਲੀ ਤੇ ਖਾਸ ਕਰਕੇ ਧੁੰਦਾਂ ਦੇ ਦਿਨਾਂ 'ਚ ਸਵੇਰੇ ਸਵੇਰ ਤਰੇਲ 'ਚ ਪੱਠੇ ਵੱਢ ਕੇ ਲਿਆਉਣੇ ਕੋਈ ਸੌਖੀ ਗੱਲ ਨਹੀਂ ਸੀ ਹੁੰਦੀ। ਮੈਂ ਨਵਾਂ ਨਵਾਂ ਪਿਆ ਸੀ ਇਸ ਕੰਮ 'ਚ, ਇਸ ਲਈ ਮੇਰੇ ਲਈ ਤਾਂ ਹੋਰ ਵੀ ਔਖਾ ਸੀ। ਅਸਲ 'ਚ ਮੈਂ ਪੜ੍ਹਾਈ ਕਰਨ ਲਈ ਹੋਸਟਲ 'ਚ ਹੀ ਰਿਹਾ। ਸ਼ੁਰੂ ਤੋਂ ਹੀ ਮਾਂ ਦਾ ਛਿੰਦਾ ਪੁੱਤ। ਐਮ ਐਸ ਸੀ ਕਰਨ ਤੋਂ ਬਾਅਦ ਇੱਕ ਪ੍ਰਾਈਵੇਟ ਕਾਲਜ ਲੈਕਚਰਰ ਦੀ ਨੌਕਰੀ ਕਰਦਾ ਸੀ ਤੇ ਪਿੰਡ ਤੋਂ ਕਾਲਜ ਦਾ ਸਫ਼ਰ ਲੰਮਾ ਸੀ। ਘਰ ਕੰਮ ਦਾ ਸਰਦਾ ਸੀ, ਇਸ ਲਈ ਕਿਰਾਏ ਤੇ ਪੀਜੀ 'ਚ ਹੀ ਸ਼ਹਿਰ ਰਹਿੰਦਾ ਸੀ। ਮਹੀਨਾ ਕੁ ਹੋ ਗਿਆ ਪਿੰਡ ਆਇਆ ਸੀ। ਵੀਰੇ ਦਾ ਵਿਆਹ ਰੱਖਿਆ ਹੋਣ ਕਰਕੇ ਘਰ 'ਚ ਕੰਮ ਵਾਹਵਾ ਸੀ। ਅਚਾਨਕ ਹੀ ਕੰਮ ਵਾਲਾ ਵੀਰ ਬਿਮਾਰ ਹੋ ਗਿਆ, ਬੁਖਾਰ ਚੜ੍ਹਨ ਲੱਗ ਪਿਆ ਤੇ ਉਧਰ ਵੀਰੇ ਦਾ ਵਿਆਹ ਤੇ ਪੱਠੇ ਲਿਆਉਣ ਦੀ ਡਿਊਟੀ ਮੇਰੀ ਲੱਗ ਗਈ। ਕਾਲਜ ਵੀ ਜਾਣਾ ਹੁੰਦਾ ਸੀ ਤੇ ਧੁੰਦ ਤਾਂ ਬਸ ਲੱਥਣ ਦਾ ਨਾਂ ਹੀ ਨਾ ਲਿਆ ਕਰੇ। ਸੋ ਬਈ ਪੱਠੇ ਤੇ ਲਿਆਉਣੇ ਹੀ ਪੈਂਦੇ ਸਵੇਰੇ ਸਵੇਰ। ਪੱਠੇ ਸੜਕ ਦੇ ਨਾਲ ਵਾਲੀ ਕਿੱਲੇ 'ਚੋਂ ਹੀ ਵੱਢਣੇ ਹੁੰਦੇ ਸੀ। ਚਾਰ ਪੰਜ ਦਿਨ ਹੋ ਗਏ ਸੀ ਮੈਨੂੰ ਜਾਂਦਿਆਂ ਨੂੰ। ਤਕਰੀਬਨ ਸਾਢੇ ਕੁ ਅੱਠ ਵਜੇ ਐਕਟਿਵਾ ਲੰਘਣ ਦੀ ਆਵਾਜ਼ ਕੰਨੀਂ ਪੈਂਦੀ ਸੀ। ਅੱਜ ਧੁੰਦ ਕੁਝ ਜ਼ਿਆਦਾ ਹੀ ਸੀ। ਅਚਾਨਕ ਸਕੂਟਰ ਜਾਂ ਮੋਟਰਸਾਈਕਲ ਦੇ ਸੜਕ ਤੇ ਡਿੱਗਣ ਦੀ ਆਵਾਜ਼ ਆਈ ਤੇ ਕਿਸੇ ਦੀ ਚੀਕ ਵੀ ਸੁਣੀ। ਮੈਂ ਦੌੜ ਕੇ ਸੜਕ ਵੱਲ ਹੋਇਆ। ਮੈਂ ਦੇਖਿਆ ਇੱਕ ਕੁੜੀ ਮੂੰਹ ਸਿਰ ਸ਼ਾਲ ਨਾਲ ਲਪੇਟਿਆ ਤੇ ਸਕੂਟਰ ਤੋਂ ਡਿੱਗੀ ਪਈ ਸੀ ਤੇ ਕਿਸੇ ਮੋਟਰਸਾਈਕਲ ਦੇ ਭੱਜਣ ਦਾ ਸ਼ੱਕ ਹੋਇਆ। ਮੈਂ ਉਸ ਕੁੜੀ ਨੂੰ ਹੌਸਲਾ ਦਿੱਤਾ ਕਿ ਘਬਰਾਉਣ ਦੀ ਲੋੜ ਨਹੀਂ, ਮੈਂ ਉਸਦੀ ਮਦਦ ਲਈ ਆਇਆ ਹਾਂ। ਉਸ ਨੂੰ ਉਠਾਇਆ ਤੇ ਐਕਟਿਵਾ ਚੁੱਕਿਆ। ਉਸ ਨੂੰ ਠੀਕ ਹੋਣ ਬਾਰੇ ਪੁੱਛਿਆ ਤੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਹੋਇਆ ਕੀ ਸੀ। ਉਸਨੇ ਜਦੋਂ ਹੀ ਆਪਣੇ ਮੂੰਹ ਤੋਂ ਸ਼ਾਲ ਹਟਾਈ, ਬਸ ਮੈਂ ਉਹਦੇ ਚਿਹਰੇ ਵੱਲ ਦੇਖਦਾ ਹੀ ਰਹਿ ਗਿਆ। ਉਹ ਬਹੁਤ ਹੀ ਸੋਹਣੀ ਸੀ। ਉਹ ਦੱਸਣ ਲੱਗੀ ਕਿ ਦੋ ਮੁੰਡੇ ਸੀ, ਇੱਕਦਮ ਮੋਟਰਸਾਈਕਲ ਮੇਰੇ ਐਕਟਿਵਾ ਦੇ ਅੱਗੇ ਕਰਕੇ ਮੇਰਾ ਰਾਹ ਰੋਕ ਦਿੱਤਾ ਤੇ ਮੈਂ ਘਬਰਾ ਕੇ ਡਿੱਗ ਗਈ। ਚਲੋ ਕੋਈ ਨਹੀਂ, ਤੁਹਾਨੂੰ ਸੱਟ ਤਾਂ ਨਹੀਂ ਲੱਗੀ? ਉਸਨੇ ਪੈਰ ਵੱਲ ਇਸ਼ਾਰਾ ਕੀਤਾ। ਸ਼ਾਇਦ ਪੈਰ ਤੇ ਸੱਟ ਲੱਗੀ ਸੀ। ਉਵੇਂ ਤੇ ਮਾੜੀ ਜਿਹੀ ਰਗੜ ਹੀ ਦਿਖਾਈ ਦੇ ਰਹੀ ਸੀ। ਪਰ ਮੈਂ ਉਸ ਨੂੰ ਦੋ ਕੁ ਕਦਮ ਤੁਰਨ ਲਈ ਕਿਹਾ, ਪਰ ਉਹ ਦਰਦ ਨਾਲ ਤੜਫ ਉੱਠੀ। ਸ਼ਾਇਦ ਅੰਦਰੂਨੀ ਸੱਟ ਜਾਂ ਮੋਚ ਸੀ। ਮੈਂ ਉਸ ਨੂੰ ਸਾਈਡ ਤੇ ਬੈਠਣ ਨੂੰ ਕਿਹਾ, ਪਰ ਉਹ ਕਹਿਣ ਲੱਗੀ ਕਿ ਉਹ ਇਸੇ ਪਿੰਡ ਦੇ ਸਕੂਲ 'ਚ ਪੜ੍ਹਾਉਂਦੀ ਆ ਤੇ ਡਿਊਟੀ ਤੋਂ ਲੇਟ ਹੋ ਰਹੀ ਆ, ਉਸ ਨੂੰ ਜਾਣ ਦਿਓ। ਪਤਾ ਨਹੀਂ ਮੇਰੇ ਦਿਲ 'ਚ ਕੀ ਆਇਆ, ਮੈਂ ਉਸ ਨੂੰ ਸਕੂਲ ਫੋਨ ਕਰਕੇ ਛੁੱਟੀ ਲੈਣ ਲਈ ਕਹਿ ਦਿੱਤਾ। ਉਸਨੇ ਵੀ ਮੇਰੀ ਗੱਲ ਮੰਨ ਲਈ। ਉਸ ਨੂੰ ਦੱਸਿਆ ਕਿ ਘਬਰਾਉਣ ਦੀ ਲੋੜ ਨਹੀਂ ਆ। ਉਸ ਨੂੰ ਆਪਣਾ ਮੋਬਾਈਲ ਨੰਬਰ ਨੋਟ ਕਰਵਾ ਦਿੱਤਾ ਕਿ ਜੇ ਕਿਤੇ ਲੋੜ ਪਵੇ ਤਾਂ ਫੋਨ ਕਰ ਦਿਓ। ਮੈਂ ਉਸ ਦਾ ਪਤਾ ਪੁੱਛਿਆ ਤਾਂ ਪਤਾ ਲੱਗਾ ਕਿ ਉਹ ਨਾਲ ਵਾਲੇ ਪਿੰਡ ਤੋਂ ਹੀ ਸੀ ਤੇ ਉਸ ਦਾ ਵੱਡਾ ਭਰਾ ਮੇਰੇ ਵੀਰੇ ਦਾ ਜਾਣੂ ਵੀ ਸੀ।
ਹੁਣ ਉਸ ਨੂੰ ਕੁਝ ਹੌਸਲਾ ਜਿਹਾ ਮਿਲਿਆ। ਸ਼ਾਇਦ ਇਸੇ ਕਰਕੇ ਹੀ ਮੈਂ ਉਸ ਨੂੰ ਉਸਦੇ ਘਰ ਛੱਡਣ ਲਈ ਕਿਹਾ। ਉਹ ਮੰਨ ਗਈ। ਮੇਰੇ ਪਿੱਛੇ ਉਹ ਬੜੀ ਡਰੀ ਡਰੀ ਜਿਹੀ ਬੈਠੀ ਸੀ। ਰਸਤੇ 'ਚ ਗੱਲਬਾਤ ਜਾਰੀ ਰੱਖਣ ਲਈ ਮੈਂ ਆਪਣੇ ਬਾਰੇ ਦੱਸਣ ਲੱਗ ਪਿਆ। ਇੱਕ ਕਲੀਨਿਕ ਤੇ ਨਜ਼ਰ ਪਈ ਤੇ ਉੱਥੋਂ ਦਿਖਾ ਕੇ ਦਵਾਈ ਲੈ ਲਈ। ਡਾਕਟਰ ਨੇ ਮਲਣ ਲਈ ਇੱਕ ਟਿਊਬ ਤੇ ਗਰਮ ਪੱਟੀ ਦੇ ਦਿੱਤੀ। ਉਸਦੇ ਘਰ ਪਹੁੰਚ ਕੇ ਮੈਂ ਐਕਟਿਵਾ ਲਗਾ ਕੇ ਵਾਪਸੀ ਲਈ ਉਸ ਕੋਲੋਂ ਇਜਾਜ਼ਤ ਮੰਗੀ, ਪਰ ਦੇਖਿਆ ਕਿ ਉਸ ਕੋਲੋਂ ਢੰਗ ਨਾਲ ਤੁਰਿਆ ਵੀ ਨਹੀਂ ਜਾ ਰਿਹਾ ਸੀ। ਇਸ ਲਈ ਉਸ ਨੂੰ ਸਹਾਰਾ ਦੇਣ ਦੀ ਸੋਚ ਹੀ ਰਿਹਾ ਸੀ ਕਿ ਉਸਦੇ ਬਾਪੂ ਜੀ ਸਾਡੇ ਵੱਲ ਆਉਂਦੇ ਦਿਖਾਈ ਦਿੱਤੇ। ਕਾਹਲੀ 'ਚ ਦੌੜੇ ਤੇ ਪੁੱਛਣ ਲੱਗੇ ਕਿ ਕੀ ਹੋਇਆ, ਪਰ ਮੈਂ ਕਿਹਾ, ਅੰਕਲ ਜੀ, ਪਹਿਲਾਂ ਇਹਨਾਂ ਨੂੰ ਤੁਸੀਂ ਅੰਦਰ ਲੈ ਜਾਓ, ਸਰਦੀ ਵੀ ਬਹੁਤ ਆ ਤੇ ਘਬਰਾਏ ਵੀ ਬਹੁਤ ਹੋਏ ਨੇ, ਪਰ ਫਿਰ ਵੀ ਬਚਾਅ ਹੋ ਗਿਆ। ਇੰਨੇ ਨੂੰ ਉਸਦੇ ਮੰਮੀ ਵੀ ਆ ਗਏ। ਸਾਰੀ ਗੱਲ ਦੱਸੀ। ਵੀਰ ਜੀ ਨੇ ਉਸ ਨੂੰ ਅੰਦਰ ਆਰਾਮ ਕਰਨ ਨੂੰ ਕਿਹਾ ਤੇ ਆਪ ਚਾਹ ਬਣਾਉਣ ਚਲੇ ਗਏ। ਮੈਂ ਵੀ ਸਮਾਂ ਕਾਫੀ ਹੋ ਜਾਣ ਕਾਰਨ ਵੀਰੇ ਨੂੰ ਫੋਨ ਕਰਕੇ ਪੱਠੇ ਲਿਆਉਣ ਲਈ ਕਹਿ ਦਿੱਤਾ ਤੇ ਆਪਣੇ ਕਾਲਜ ਵੀ ਲੇਟ ਆਉਣ ਬਾਰੇ ਕਹਿ ਦਿੱਤਾ। ਵੀਰੇ ਤੇ ਉਹਨਾਂ ਦੇ ਬੇਟੇ ਮਨਿੰਦਰ ਦੀ ਦੋਸਤੀ ਬਾਰੇ ਦੱਸਿਆ। ਪਤਾ ਹੀ ਨਹੀਂ ਲੱਗਾ ਕਦੋਂ ਵੀਰ ਜੀ ਨੇ ਮੱਕੀ ਦੀ ਰੋਟੀ ਤੇ ਸਾਗ ਪਾ ਮੇਰੇ ਅੱਗੇ ਲਿਆ ਧਰੀ। ਮੈਂ ਕਿਹਾ ਕਿ ਮੈਂ ਇੰਨੀ ਸਵੇਰੇ ਸਵੇਰੇ ਰੋਟੀ ਨਹੀਂ ਖਾਂਦਾ, ਪਰ ਉਹ ਕਿੱਥੇ ਸੁਣਨ ਮੇਰੀ। ਬਾਪੂ ਜੀ ਵੀ ਬੜੇ ਪਿਆਰ ਨਾਲ ਕਹਿਣ ਲੱਗੇ, ਰੋਟੀ ਸੱਚੀ ਬਹੁਤ ਸਵਾਦ ਸੀ। ਸਾਡੇ ਘਰ ਮੱਕੀ ਦੀ ਰੋਟੀ ਬਹੁਤ ਹੀ ਘੱਟ ਬਣਦੀ ਸੀ, ਸ਼ਾਇਦ ਇਸੇ ਕਰਕੇ ਹੀ ਮੈਂ ਜ਼ਿਆਦਾ ਨਾ ਵੀ ਨਹੀਂ ਕਰ ਸਕਿਆ। ਮੈਂ ਵਾਪਸ ਮੁੜਨ ਲੱਗਿਆ ਤਾਂ ਵੀਰ ਜੀ ਨੇ ਵਧੋ ਵਧੀ ਪੰਜ ਸੌ ਦਾ ਨੋਟ ਮੇਰੇ ਹੱਥ ਫੜਾ ਦਿੱਤਾ। ਮੈਂ ਬੜਾ ਮਨਾ ਕੀਤਾ ਪਰ ਉਹ ਨਾ ਮੰਨੇ। ਘਰ ਆਇਆ ਤਾਂ ਜਲਦੀ ਜਲਦੀ 'ਚ ਤਿਆਰ ਹੋ ਕਾਲਜ ਨੂੰ ਤੁਰ ਪਿਆ ਤੇ ਮੋਬਾਈਲ ਘਰ ਹੀ ਭੁੱਲ ਗਿਆ। ਘਰ ਆ ਕੇ ਦੇਖਿਆ ਫੋਨ ਤੇ ਮਿਸਡ ਕਾਲ ਤੇ ਮੈਸੇਜ। ਮੈਸੇਜ ਚੈੱਕ ਕੀਤਾ, ਸਤਿ ਸ਼੍ਰੀ ਅਕਾਲ, ਮੈਂ ਸਿਮਰ, ਅੱਜ ਜੋ ਤੁਸੀਂ ਮੇਰੇ ਲਈ ਕੀਤਾ ਉਸ ਲਈ thanks. ਅਗਲੇ ਮੈਸੇਜ 'ਚ ਥੋੜ੍ਹੀ ਨਾਰਾਜ਼ਗੀ ਜਿਹੀ ਸੀ। ਤੁਸੀਂ ਤਾਂ ਕਿਹਾ ਸੀ ਕਿ ਲੋੜ ਪਵੇ ਤਾਂ ਜਦੋਂ ਮਰਜ਼ੀ ਫੋਨ ਕਰ ਦਿਓ, ਤੇ ਹੁਣ ਫੋਨ ਹੀ ਨਹੀਂ ਚੁੱਕਦੇ ਤੇ ਨਾ ਹੀ ਮੈਸੇਜ ਦਾ ਜਵਾਬ ਦਿੱਤਾ। ਫਟਾਫਟ 'ਚ ਜਵਾਬ ਕੀਤਾ, ਸੌਰੀ, ਲੇਟ ਹੋ ਜਾਣ ਕਰਕੇ ਕਾਲਜ ਘਰੋਂ ਨਿਕਲਿਆ ਤੇ ਫੋਨ ਘਰ ਭੁੱਲ ਗਿਆ ਸੀ। Thanks ਨਾਮ ਦੱਸਣ ਲਈ ਜੋ ਮੈਂ ਪੁੱਛਣਾ ਭੁੱਲ ਗਿਆ ਸੀ, ਤੇ ਇੱਕ ਗੱਲ ਹੋਰ ਦੀ ਮਾਫੀ ਚਾਹੁੰਦਾ ਹਾਂ ਕਿ ਦਵਾਈ ਦੇ ਪੈਸੇ ਵੀ ਤੁਹਾਨੂੰ ਖੁਦ ਨੂੰ ਦੇਣੇ ਪਏ। ਅਸਲ 'ਚ ਮੈਂ ਘਰੋਂ ਪੱਠੇ ਲੈਣ ਗਿਆ ਸੀ, ਇਸ ਲਈ ਪੈਸੇ। ਮੈਂ ਬਹੁਤ ਸ਼ਰਮਿੰਦਾ ਹਾਂ ਇਸ ਗੱਲ ਲਈ। ਲੋ, ਮਾਫੀ ਜਾਂ ਸ਼ਰਮਿੰਦਾ ਹੋਣ ਵਾਲੀ ਕੋਈ ਗੱਲ ਨਹੀਂ, ਤੁਸੀਂ ਜੋ ਮੇਰੀ ਇੰਨੀ ਮਦਦ ਕੀਤੀ ਉਸ ਲਈ ਸਾਰੀ ਜ਼ਿੰਦਗੀ ਸ਼ੁਕਰਗੁਜ਼ਾਰ ਰਹਾਂਗੀ। ਅਗਲੇ ਦਿਨ ਸਵੇਰੇ ਪੱਠੇ ਲੈਣ ਲਈ ਗਿਆ ਤੇ ਦਿਲ 'ਚ ਕਿਤੇ ਨਾ ਕਿਤੇ ਉਸ ਦੀ ਉਡੀਕ ਜਿਹੀ ਹੋਣ ਲੱਗੀ, ਪਰ ਉਹ ਨਾ ਆਈ। ਤਿਆਰ ਹੋ ਕੇ ਕਾਲਜ ਲਈ ਨਿਕਲਿਆ। ਫ੍ਰੀ ਲੈਕਚਰ 'ਚ ਦੇਖਿਆ ਤਾਂ ਸਿਮਰ ਦੀ ਮੈਸੇਜ ਆਈ ਸੀ, ਸਤਿ ਸ਼੍ਰੀ ਅਕਾਲ, ਮੈਂ ਅੱਜ ਸਕੂਲ ਨਹੀਂ ਜਾ ਸਕੀ, ਪੈਰ ਤੇ ਸੋਜ ਜ਼ਿਆਦਾ ਹੋ ਗਈ ਇਸ ਕਰਕੇ। ਚੰਗਾ ਕੀਤਾ, ਆਰਾਮ ਕਰੋ ਤੇ ਸੱਟ ਠੀਕ ਹੋ ਜੂ ਤਾਂ ਹੀ ਜਾਇਓ ਡਿਊਟੀ ਤੇ। ਉਹ ਅਗਲੇ ਦਿਨ ਵੀ ਨਾ ਆਈ। ਮੈਂ ਮੈਸੇਜ ਕੀਤਾ, ਹੁਣ ਕਿਵੇਂ ਆ ਤੁਹਾਡੀ ਸੱਟ? ਤਾਂ ਜਵਾਬ ਆਇਆ, ਠੀਕ ਆ ਕੁਝ, ਕੱਲ੍ਹ ਨੂੰ ਜਾਊਂਗੀ ਸਕੂਲ।
ਅਗਲੇ ਦਿਨ ਤੋਂ ਪੱਠਿਆਂ ਦੇ ਕੰਮ ਲਈ ਸਾਡਾ ਕਾਮਾ ਭੀਰਾ ਵੀ ਆਉਣ ਲੱਗ ਪਿਆ। ਬਾਪੂ ਨੇ ਮੈਨੂੰ ਮਨ੍ਹਾ ਕਰਤਾ ਕਿ ਸਵੇਰ ਤੋਂ ਤੂੰ ਨਾ ਜਾਵੀਂ ਪੱਠਿਆਂ ਨੂੰ, ਪਰ ਮੈਂ ਤਾਂ ਵੀ ਚਲਾ ਗਿਆ। ਭੀਰਾ ਪੱਠੇ ਵੱਢ ਰਿਹਾ ਸੀ, ਪਰ ਮੈਂ ਉਸ ਨੂੰ ਵੇਖ ਚੁੱਪਚਾਪ ਵਾਪਸ ਮੁੜ ਕੇ ਸੜਕ ਤੇ ਆ ਸਿਮਰ ਦੀ ਉਡੀਕ ਕਰਨ ਲੱਗਿਆ। ਧੁੰਦ ਅੱਜ ਵੀ ਬਹੁਤ ਸੀ। ਮੈਂ ਲੋਹੇ ਦੀ ਘੁੱਟ ਕੇ ਬੁੱਕਲ ਮਾਰੀ ਹੋਈ ਸੀ। ਅਚਾਨਕ ਮੈਨੂੰ ਕਿਸੇ ਦੇ ਆਉਣ ਦੀ ਆਵਾਜ਼ ਸੁਣੀ। ਉਹ ਇਹ ਤਾਂ ਸਿਮਰ ਸੀ। ਬੇਸ਼ੱਕ ਧੁੰਦ ਸੀ, ਪਰ ਮੈਂ ਐਕਟਿਵਾ ਕਰਕੇ ਉਸ ਨੂੰ ਪਹਿਚਾਣ ਲਿਆ। ਪਰ ਸਿਮਰ ਧੁੰਦ ਕਾਰਨ ਮੈਨੂੰ ਪਹਿਚਾਣ ਨਾ ਸਕੀ ਤੇ ਇੱਕਦਮ ਡਰ ਗਈ। ਮੈਂ ਬੋਲਿਆ, ਸਿਮਰ ਡਰੋ ਨਾ, ਮੈਂ ਮਨਮੀਤ ਹਾਂ। ਉਹ ਤੁਸੀਂ, ਸਤਿ ਸ਼੍ਰੀ ਅਕਾਲ, ਮੈਂ ਤਾਂ ਡਰ ਹੀ ਗਈ ਸੀ। ਸੱਟ ਕਿਵੇਂ, ਠੀਕ ਹੋ ਗਈ? ਹਾਂਜੀ, ਆਹ ਰਗੜ ਕਰਕੇ ਦੁਖਦਾ ਪੈਰ। ਚਲੋ ਖਿਆਲ ਰੱਖੋ ਆਪਣਾ ਤੇ ਧਿਆਨ ਨਾਲ ਜਾਇਓ। ਅਗਲੇ ਦਿਨ ਸਵੇਰੇ ਮੈਂ ਉਸ ਜਗ੍ਹਾ ਤੋਂ ਪਿੱਛੇ ਹਟ ਕੇ ਉਸ ਦੀ ਵੇਟ ਕੀਤੀ। ਐਕਟਿਵਾ ਰੁਕੀ, ਉਸਨੇ ਥੋੜ੍ਹੀ ਕੁ ਦੇਰ ਵੇਟ ਕੀਤੀ, ਪਰ ਫਿਰ ਐਕਟਿਵਾ ਸਟਾਰਟ ਕਰਕੇ ਤੁਰਨ ਲੱਗੀ ਤਾਂ ਮੈਂ ਆਵਾਜ਼ ਦਿੱਤੀ, ਰੁਕਿਓ, ਤੇ ਉਸਦੇ ਸਾਹਮਣੇ ਆ ਖਲੋਤਾ। ਮੈਨੂੰ ਇੰਜ ਦੇਖ ਕੇ ਉਸਨੇ ਨਾਰਾਜ਼ਗੀ ਜਿਹੀ ਦਿਖਾਈ ਤੇ ਕਹਿਣ ਲੱਗੀ ਕਿ ਕਿਹੜਾ ਤਰੀਕਾ ਆ, ਡਰਾ ਹੀ ਦਿੰਦੇ ਹੋ ਰੋਜ਼ ਕਿਸੇ ਨਾ ਕਿਸੇ ਤਰ੍ਹਾਂ। ਅੱਛਾ ਸੌਰੀ, ਹੁਣ ਨਹੀਂ ਡਰਾਉਂਦਾ, ਧਿਆਨ ਨਾਲ ਜਾਇਓ। ਵਿਆਹ ਦੇ ਕੰਮ ਕਾਰ ਕਰਦਿਆਂ ਸ਼ਹਿਰ ਵੱਲ ਭੱਜ ਨੱਠ ਤੇ ਕੁਝ ਕਾਰ ਵੰਡਣ ਦਾ ਕੰਮ ਹੋਣ ਕਰਕੇ ਹੋਈ ਥਕਾਵਟ ਕਰਕੇ ਅੱਜ ਸਵੇਰੇ ਉੱਠਿਆ ਹੀ ਨਹੀਂ ਗਿਆ। ਜਦ ਟਾਈਮ ਦੇਖਿਆ ਤਾਂ ਅੱਠ ਵੱਜ ਰਹੇ ਸੀ। ਕਾਲਜ ਲਈ ਫਟਾਫਟ ਦੌੜਿਆ। ਬਾਰਾਂ ਕੁ ਵਜੇ ਫ੍ਰੀ ਹੋ ਕੇ ਫੋਨ ਦੇਖਿਆ ਤਾਂ ਸਿਮਰ ਦੀ ਮਿਸ ਕਾਲ ਸੀ। ਮੈਂ ਕਾਲ ਕੀਤੀ ਤਾਂ ਅੱਗੋਂ ਸਿਮਰ ਨੇ ਨਾਰਾਜ਼ਗੀ ਜਿਹੀ 'ਚ ਗੱਲ ਕੀਤੀ। ਕਹਿਣ ਲੱਗੀ, ਅੱਜ ਕੁਝ ਭੁੱਲੀ ਤਾਂ ਨਹੀਂ? ਮੈਂ ਆਪਣੀ ਗਲਤੀ ਲਈ ਸੌਰੀ ਕਿਹਾ ਤੇ ਸਾਰੀ ਗੱਲ ਦੱਸ ਦਿੱਤੀ। ਅਗਲੀ ਸਵੇਰ ਨੂੰ ਮੈਂ ਉਸਦੀ ਉਡੀਕ ਕਰ ਰਿਹਾ ਸੀ। ਉਹ ਮੇਰੇ ਕੋਲ ਆ ਕੇ ਰੁਕੀ, ਪਰ ਬੋਲੀ ਕੁਝ ਨਹੀਂ। ਮੈਂ ਪੁੱਛਿਆ ਕਿ ਇੱਦਾਂ ਕਿਉਂ, ਤਾਂ ਕੱਲ੍ਹ ਵਾਲੀ ਗੱਲ ਸ਼ੁਰੂ ਕਰ ਲਈ। ਮੈਂ ਥੋੜ੍ਹਾ ਜਿਹਾ ਖਿੱਚ ਕੇ ਬੋਲਿਆ ਕਿ ਤੂੰ ਕਿਹੜੀ ਗੱਲ ਲੈ ਕੇ ਬਹਿ ਗਈ, ਬਸ ਕਰ ਜਾ, ਨਾਲੇ ਮੈਂ ਸੌਰੀ ਵੀ ਕਹਿ ਚੁੱਕਾ। ਮੇਰੇ ਇੰਨਾ ਕਹਿਣ ਦੀ ਹੀ ਗੱਲ ਸੀ ਕਿ ਉਹ ਗੁੱਸੇ ਨਾਲ ਬੋਲੀ, ਚੰਗਾ ਫਿਰ ਛੱਡ ਦਿੱਤੀ, ਹੁਣ ਨਹੀਂ ਬੋਲਦੀ ਕਦੇ ਵੀ, ਤੇ ਨਾਲ ਹੀ ਐਕਟਿਵਾ ਸਟਾਰਟ ਕਰਨ ਲੱਗੀ। ਮੈਂ ਕਾਹਲੀ ਨਾਲ ਉਸਦੇ ਹੱਥ 'ਚੋਂ ਚਾਬੀ ਖੋਹ ਲਈ। ਠੰਡ ਦੀ ਵਾਹਵਾ ਹੀ ਸੀ, ਸ਼ਾਇਦ ਚਾਬੀ ਖੋਹੰਦਿਆਂ ਮੇਰੇ ਕੋਲ ਉਸਦਾ ਹੱਥ ਜ਼ਿਆਦਾ ਜ਼ੋਰ ਦੀ ਕੁੱਟਿਆ ਗਿਆ। ਉਸਦੀ ਚੀਕ ਹੀ ਨਿਕਲ ਗਈ ਤੇ ਅੱਖਾਂ 'ਚ ਪਾਣੀ ਵੀ ਆ ਗਿਆ। ਮੈਂ ਛੇਤੀ ਨਾਲ ਉਸਦਾ ਹੱਥ ਛੱਡ ਦਿੱਤਾ ਤੇ ਸੌਰੀ ਮੰਗੀ, ਪਰ ਉਹ ਸੱਚੀ ਰੋਣ ਲੱਗ ਗਈ। ਮੈਂ ਕਿਹਾ, ਓਏ ਕਮਲੀ ਹੋ ਗਈ ਏ, ਤੇ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਰੋਂਦੀ ਹੋਈ ਕਹਿਣ ਲੱਗੀ, ਤੁਸੀਂ ਨਹੀਂ ਸਮਝੋਗੇ, ਤੇ ਅੱਥਰੂ ਪੂੰਝਦੀ ਹੋਈ ਉੱਥੋਂ ਚਲੀ ਗਈ। ਕਾਲਜ ਵੇਲ ਮਿਲਣ ਤੇ ਮੈਂ ਉਸ ਨੂੰ ਫੋਨ ਕੀਤਾ ਤੇ ਪੁੱਛਿਆ, ਰੋਈ ਕਿਉਂ ਸੀ, ਡਰ ਲੱਗਿਆ ਸੀ ਮੇਰੇ ਕੋਲੋਂ? ਤਾਂ ਕਹਿੰਦੀ, ਨਹੀਂ, ਤੁਸੀਂ ਨਹੀਂ ਸਮਝੋਗੇ, ਤੇ ਫੋਨ ਕੱਟ ਦਿੱਤਾ। ਵੀਰੇ ਦੇ ਵਿਆਹ ਕਾਰਡ ਦੇਣ ਮੈਂ ਸਿਮਰ ਦੇ ਘਰ ਗਿਆ। ਸਾਰੇ ਬੜੇ ਖੁਸ਼ ਹੋਏ ਦੇਖ ਕੇ। ਵਿਆਹ ਵਾਲੇ ਦਿਨ ਸਿਮਰ ਨੇ ਕਾਲੇ ਰੰਗ ਦੇ ਸੂਟ ਨਾਲ ਲਾਲ ਰੰਗ ਦੀ ਚੁੰਨੀ ਲਈ ਸੀ। ਲੰਮੀ ਗੁੱਤ, ਬਹੁਤ ਹੀ ਸੋਹਣੀ ਲੱਗ ਰਹੀ ਸੀ। ਮੈਂ ਉਸਦੇ ਪਰਿਵਾਰ ਨੂੰ ਵਿਸ਼ੇਸ਼ ਤੌਰ ਤੇ ਅਟੈਂਡ ਕੀਤਾ। ਵਿਆਹ ਵਿੱਚ ਮੇਰੀ ਹਰ ਥਾਂ ਤੇ ਲੋੜ ਪੈਂਦੀ। ਜਦੋਂ ਵੀ ਕੋਈ ਲੱਭਣ ਆਉਂਦਾ, ਮੈਂ ਸਿਮਰ ਦੇ ਪਰਿਵਾਰ ਦੇ ਆਸ-ਪਾਸ ਹੀ ਮਿਲਦਾ।
ਇਹ ਗੱਲ ਮੇਰੇ ਡੈਡੀ ਜੀ ਵੱਲੋਂ ਤੇ ਸ਼ਾਇਦ ਵੀਰੇ ਵੱਲੋਂ ਵੀ ਨੋਟ ਕਰ ਲਈ ਗਈ। ਵਿਆਹ ਕਰਕੇ ਲਈਆਂ ਛੁੱਟੀਆਂ ਵੀ ਖਤਮ ਹੋ ਗਈਆਂ ਸੀ ਤੇ ਕੋਈ ਕੰਮ ਵੀ ਨਹੀਂ ਸੀ ਹੁਣ ਘਰ ਵਿੱਚ। ਇਸ ਲਈ ਮੈਂ ਵਾਪਸ ਪੀਜੀ ਵਿੱਚ ਜਾਣ ਦੀ ਤਿਆਰੀ ਕਰ ਲਈ। ਜਾਣ ਵੇਲੇ ਰਾਤ ਨੂੰ ਮੰਮੀ ਡੈਡੀ ਤੇ ਵੀਰੇ ਨੇ ਮੇਰੇ ਨਾਲ ਜ਼ਰੂਰੀ ਗੱਲ ਕਰਨ ਲਈ ਬੁਲਾਇਆ। ਸਿਮਰ ਬਾਰੇ ਗੱਲ ਸ਼ੁਰੂ ਕੀਤੀ। ਮੈਂ ਦੱਸਿਆ ਕਿ ਵੀਰਾ ਤਾਂ ਜਾਣਦਾ ਉਹਨਾਂ ਨੂੰ। ਵੀਰੇ ਨੇ ਕਿਹਾ, ਹਾਂ, ਪਰਿਵਾਰ ਤਾਂ ਚੰਗਾ ਆ, ਪਰ ਜੇ ਇਹਦੀ ਮਰਜ਼ੀ ਤਾਂ ਹੀ ਗੱਲ ਕਰੀਏ, ਐਵੇਂ ਹੀ ਕੀ ਕਰਨਾ, ਨਹੀਂ ਤਾਂ। ਮੈਂ ਕੀ ਕਹਿਣਾ, ਜਿਵੇਂ ਤੁਹਾਨੂੰ ਠੀਕ ਲੱਗਦਾ। ਅਗਲੀ ਸਵੇਰ ਨੂੰ ਮੈਂ ਸ਼ਹਿਰ ਚਲਾ ਗਿਆ। ਸਿਮਰ ਨੂੰ ਇਸ ਬਾਰੇ ਕੁਝ ਪਤਾ ਨਹੀਂ ਸੀ। ਦੁਪਹਿਰ ਨੂੰ ਉਸਦਾ ਫੋਨ ਆਇਆ ਤੇ ਪੁੱਛਣ ਲੱਗੀ, ਅੱਜ ਖੇਤ ਨੂੰ ਨਹੀਂ ਆਈ? ਭਾਵੇਂ ਧੁੰਦ ਨਹੀਂ ਸੀ, ਪਰ ਮੈਨੂੰ ਤਾਂ ਵੀ ਡਰ ਜਿਹਾ ਲੱਗਿਆ। ਮੈਂ ਕਿਹਾ, ਕਿਉਂ ਡਰ ਡਰ ਕਿਉਂ ਲੱਗਿਆ? ਤਾਂ ਕਹਿੰਦੀ, ਤੁਸੀਂ ਨਹੀਂ ਸੀ ਉੱਥੇ, ਇਸ ਲਈ। ਮੈਂ ਦੱਸਿਆ ਕਿ ਮੈਂ ਤਾਂ ਸ਼ਹਿਰ ਨੂੰ ਵਾਪਸ ਆ ਗਿਆ ਹਾਂ। ਇਹ ਸੁਣ ਸਿਮਰ ਚੁੱਪ ਜਿਹਾ ਕਰ ਗਈ। ਮੇਰੀ ਕਿਸੇ ਗੱਲ ਦਾ ਜਵਾਬ ਨਹੀਂ ਸੀ ਦੇ ਰਹੀ। ਸ਼ਾਇਦ ਮੇਰੇ ਬਿਨਾਂ ਦੱਸ ਕੇ ਆਉਣ ਤੇ ਨਾਰਾਜ਼ ਹੋ ਗਈ ਸੀ। ਮੈਨੂੰ ਅਹਿਸਾਸ ਸੀ ਕਿ ਉਹ ਸ਼ਾਇਦ ਰੋਣ ਲੱਗ ਪਈ ਸੀ। ਮੈਂ ਇਸ ਦੀ ਵਜ੍ਹਾ ਪੁੱਛੀ ਤਾਂ ਉਸਨੇ ਫੋਨ ਕੱਟ ਦਿੱਤਾ। ਦੋ ਦਿਨ ਉਸਦਾ ਕੋਈ ਫੋਨ ਨਹੀਂ ਆਇਆ। ਤੀਜੇ ਦਿਨ ਮੈਂ ਫੋਨ ਕੀਤਾ, ਪਰ ਉਸਨੇ ਅਟੈਂਡ ਨਹੀਂ ਕੀਤਾ। ਕਈ ਦਿਨ ਇੱਦਾਂ ਹੀ ਲੰਘੇ, ਕੋਈ ਫੋਨ ਨਹੀਂ ਆਇਆ ਸਿਮਰ ਦਾ। ਮੈਂ ਪਿੰਡ ਆਉਣਾ ਤਾਂ ਨਹੀਂ ਸੀ ਅਜੇ, ਪਰ ਮੈਨੂੰ ਸਿਮਰ ਦੀ ਨਾਰਾਜ਼ਗੀ ਕਰਕੇ ਆਉਣਾ ਪਿਆ। ਸਵੇਰੇ ਸਿਮਰ ਦੇ ਟਾਈਮ ਨਾਲ ਉਸੇ ਥਾਂ ਤੇ ਜਾ ਖਲੋਤਾ। ਅੱਜ ਮੌਸਮ ਕਲੀਅਰ ਸੀ ਤੇ ਮੈਂ ਕਾਲਜ ਜਾਣ ਨੂੰ ਘਰੋਂ ਹੀ ਤਿਆਰ ਹੋ ਕੇ ਆਇਆ ਸੀ। ਮੈਨੂੰ ਦੇਖ ਕੇ ਵੀ ਸਿਮਰ ਨੇ ਅਣਦੇਖਿਆ ਕੀਤਾ ਤੇ ਰੁਕੀ ਨਹੀਂ। ਮੈਂ ਆਵਾਜ਼ ਦਿੱਤੀ, ਸਿਮਰ ਰੁਕਿਓ, ਮੈਂ ਹਾਂ। ਸਿਮਰ ਨਹੀਂ ਰੁਕੀ। ਮੈਂ ਕਾਲਜ ਨੂੰ ਚਲਾ ਗਿਆ। ਸਿਮਰ ਨੂੰ ਫੋਨ ਲਗਾਇਆ, ਪਰ ਕੋਈ ਫਾਇਦਾ ਨਹੀਂ। ਮੈਂ ਪਰੇਸ਼ਾਨ ਜਿਹਾ ਹੋ ਗਿਆ। ਮੈਨੂੰ ਸਿਮਰ ਦੀ ਯਾਦ ਸਤਾਉਣ ਲੱਗੀ। ਕਿਤੇ ਦਿਲ ਨਹੀਂ ਸੀ ਲੱਗਦਾ। ਸ਼ਾਇਦ ਮੈਨੂੰ ਸਿਮਰ ਨਾਲ ਪਿਆਰ ਹੋ ਗਿਆ ਸੀ। ਪਿਆਰ ਲਫ਼ਜ਼ ਦਿਮਾਗ 'ਚ ਆਉਂਦਿਆਂ ਹੀ ਮੈਨੂੰ ਅਹਿਸਾਸ ਹੋਇਆ ਕਿ ਸਿਮਰ ਮੇਰੇ ਨਾਲ ਨਾਰਾਜ਼ ਕਿਉਂ ਆ। ਸਮਝ ਗਿਆ ਕਿ ਉਹ ਮੈਨੂੰ ਪਿਆਰ ਕਰਦੀ ਆ, ਪਰ ਮੈਂ ਹੀ ਨਹੀਂ ਸਮਝਿਆ। ਹੁਣ ਮੇਰੀ ਪਰੇਸ਼ਾਨੀ ਘੱਟ ਹੋ ਗਈ। ਮੈਂ ਵੀਰੇ ਨੂੰ ਫੋਨ ਕਰਕੇ ਸਿਮਰ ਦੇ ਘਰ ਵਾਲਿਆਂ ਨਾਲ ਗੱਲ ਕਰਨ ਨੂੰ ਕਿਹਾ। ਵੀਰੇ ਦੇ ਉਹਨਾਂ ਨਾਲ ਗੱਲ ਕਰਨ ਦੀ ਹੀ ਦੇਰ ਸੀ ਕਿ ਸਿਮਰ ਦੇ ਘਰ ਵਾਲੇ ਕਹਿਣ ਲੱਗੇ ਕਿ ਉਹ ਤਾਂ ਆਪ ਆਉਣ ਵਾਲੇ ਸੀ ਉਹਨਾਂ ਵਾਲੇ ਇਸ ਰਿਸ਼ਤੇ ਲਈ। ਦੋਵੇਂ ਪਰਿਵਾਰ ਖੁਸ਼ ਸੀ ਇਸ ਰਿਸ਼ਤੇ ਤੇ। ਵੀਰੇ ਨੇ ਦੱਸ ਦਿੱਤਾ ਕਿ ਦੋਵੇਂ ਜਣੇ ਇੱਕ ਦੂਜੇ ਨੂੰ ਪਸੰਦ ਵੀ ਕਰਦੇ ਨੇ। ਸ਼ਾਇਦ ਇਸੇ ਕਰਕੇ ਸਿਮਰ ਦੇ ਘਰ ਵਾਲਿਆਂ ਨੇ ਸਿਮਰ ਨੂੰ ਕੁਝ ਦੱਸਿਆ ਨਾ। ਸਿਮਰ ਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਤਾਂ ਪਰੇਸ਼ਾਨ ਹੋ ਗਈ। ਸਿਮਰ ਦਾ ਫੋਨ ਆਇਆ, ਹਾਲ ਚਾਲ ਪੁੱਛਿਆ ਤੇ ਕਹਿਣ ਲੱਗੀ, ਮੇਰੇ ਘਰ ਵਿੱਚ ਰਿਸ਼ਤੇ ਦੀ ਗੱਲ ਚੱਲ ਰਹੀ ਆ। ਮੈਨੂੰ ਪਤਾ ਤਾਂ ਸੀ, ਪਰ ਮੈਂ ਅਣਜਾਣ ਹੋ ਸਿਮਰ ਨੂੰ ਵਧਾਈ ਦਿੱਤੀ। ਗੁੱਸੇ ਹੋ ਗਈ। ਮੈਂ ਮਨਾਉਣ ਲੱਗਿਆ ਤੇ ਕਿਹਾ, ਚੰਗਾ ਫਿਰ ਇਹ ਦੱਸ, ਮੈਨੂੰ ਸੱਦੇਂਗੀ ਵਿਆਹ ਤੇ? ਕਹਿੰਦੀ, ਕਦੇ ਵੀ ਨਹੀਂ, ਤੇ ਨਾਰਾਜ਼ ਹੋ ਕੇ ਫੋਨ ਕੱਟ ਦਿੱਤਾ। ਦੋ ਦਿਨ ਬਾਅਦ ਐਤਵਾਰ ਨੂੰ ਮੰਗਣੀ ਸੀ। ਸਾਦਾ ਤੇ ਛੋਟਾ ਜਿਹਾ ਪ੍ਰੋਗਰਾਮ ਸੀ। ਸਿਮਰ ਨੇ ਮੰਗਣੀ ਵੇਲੇ ਜਦੋਂ ਮਨਮੀਤ ਨੂੰ ਦੇਖਿਆ ਤਾਂ ਹੈਰਾਨ ਹੀ ਰਹਿ ਗਈ ਤੇ ਅੰਦਰੋਂ ਅੰਦਰੀ ਖੁਸ਼ ਵੀ ਬਹੁਤ ਹੋਈ। ਮੈਂ ਹੌਲੀ ਜਿਹੀ ਕਿਹਾ, ਹੁਣ ਗੁੱਸੇ 'ਚ ਆ ਕੇ ਮੰਗਣੀ ਤੋਂ ਨਾ ਨਾ ਕਰ ਦੀਂ ਕਿਤੇ।
ਇੱਕ ਤਾਂ ਤੇਰਾ ਗੁੱਸਾ ਚੌਵੀ ਘੰਟੇ ਨੱਕ ਤੇ ਚੜ੍ਹਿਆ ਰਹਿੰਦਾ। ਸਿਮਰ ਕੁਝ ਕਹਿਣ ਲੱਗੀ, ਪਰ ਮੈਂ ਉਸ ਦਾ ਹੱਥ ਘੁੱਟ ਦਿੱਤਾ ਤੇ ਉਹ ਸਮਝ ਗਈ। ਇਸ ਵਾਰ ਕੁਝ ਨਾ ਬੋਲੀ। ਮੰਗਣੀ ਹੋਈ ਤੇ ਸਿਮਰ ਅਜੇ ਵੀ ਮੇਰੇ ਨਾਲ ਫੋਨ ਤੇ ਲੜਦੀ ਰਹਿੰਦੀ। ਕਦੀ ਕਹਿੰਦੀ, ਮੰਗਣੀ ਤੋਂ ਪਹਿਲਾਂ ਦੱਸਿਆ ਕਿਉਂ? ਤੇ ਕਦੀ ਕਹਿੰਦੀ, ਮੈਂ ਤਾਂ ਸੋਚਿਆ ਸੀ ਕਿਸੇ ਹੋਰ ਨਾਲ ਹੋ ਰਹੀ ਮੇਰੀ ਮੰਗਣੀ, ਪਰ ਮੈਨੂੰ ਕੀ ਪਤਾ ਸੀ। ਸਿਮਰ ਦੀ ਇਸ ਨੋਕ ਝੋਕ 'ਚ ਉਸ ਦਾ ਪਿਆਰ ਵਿਖਾਈ ਦਿੰਦਾ ਸੀ। ਨਵੰਬਰ ਦਾ ਵਿਆਹ ਸੀ ਸਾਡਾ। ਠੰਡ ਕਾਫੀ ਵੱਧ ਗਈ ਸੀ। ਦਸੰਬਰ ਦਾ ਮਹੀਨਾ ਸੀ। ਐਤਵਾਰ ਦਾ ਦਿਨ ਸੀ। ਸੰਘਣੀ ਧੁੰਦ ਪਈ ਸੀ। ਸਿਮਰ ਸਵੇਰੇ ਸਵੇਰੇ ਜਿੱਦ ਕਰਕੇ ਬਹਿ ਗਈ ਕਿ ਮੈਂ ਖੇਤਾਂ ਨੂੰ ਸੈਰ ਕਰਨ ਜਾਣਾ। ਮੈਂ ਮੰਮੀ ਤੋਂ ਡਰ ਰਿਹਾ ਸੀ, ਪਤਾ ਨਹੀਂ ਉਹ ਜਾਣ ਵੀ ਦੇਣਗੇ ਜਾਂ ਨਹੀਂ। ਨਵਾਂ ਨਵਾਂ ਵਿਆਹ ਹੋਇਆ ਸੀ, ਮੰਮੀ ਨੂੰ ਮੈਂ ਕੀ ਪੁੱਛਣਾ ਸੀ। ਸਿਮਰ ਦੀ ਜਿੱਦ ਨੇ ਮੰਮੀ ਕੋਲੋਂ ਹਾਂ ਕਰਵਾ ਦਿੱਤੀ। ਮੈਂ ਤੁਰ ਤਾਂ ਪਿਆ ਉਸ ਨਾਲ, ਪਰ ਰਸਤੇ 'ਚ ਕਿਹਾ, ਸਿਮਰ, ਮੈਂ ਤੇਰੀ ਹਰ ਗੱਲ ਮੰਨਦਾ ਆਂ, ਪਰ ਅੱਜ ਜਿਹੜੀ ਤੂੰ ਬੱਚਿਆਂ ਵਾਂਗ ਜਿੱਦ ਕੀਤੀ, ਮੈਨੂੰ ਚੰਗਾ ਨਹੀਂ ਲੱਗਿਆ। ਜਿੱਥੇ ਅਸੀਂ ਪਹਿਲੀ ਵਾਰ ਮਿਲੇ ਸੀ, ਉੱਥੇ ਪਹੁੰਚ ਸਿਮਰ ਰੁਕ ਗਈ ਤੇ ਕਹਿਣ ਲੱਗੀ, ਕੁਝ ਯਾਦ ਆਇਆ? ਮੈਂ ਕਿਹਾ, ਹਾਂ, ਆਪਾਂ ਇੱਥੇ ਮਿਲੇ ਸੀ ਪਹਿਲੀ ਵਾਰ। ਕਹਿਣ ਲੱਗੀ, ਤੁਹਾਨੂੰ ਪਤਾ ਆਪਾਂ ਅੱਜ ਦੇ ਦਿਨ ਇੱਥੇ ਹੀ ਮਿਲੇ ਸੀ, ਪੂਰਾ ਇੱਕ ਸਾਲ ਹੋ ਗਿਆ। ਮੈਂ ਸਿਮਰ ਨੂੰ ਆਪਣੀਆਂ ਬਾਹਾਂ 'ਚ ਘੁੱਟ ਲਿਆ ਤੇ ਉਸ ਦੀ ਇਹ ਜਿੱਦ ਜੋ ਕੁਝ ਪਲ ਚੰਗੀ ਨਹੀਂ ਸੀ ਲੱਗ ਰਹੀ, ਹੁਣ ਬਹੁਤ ਪਿਆਰੀ ਲੱਗ ਰਹੀ ਸੀ। ਭਾਵੇਂ ਆਸੇ-ਪਾਸੇ ਸੰਘਣੀ ਧੁੰਦ ਛਾਈ ਸੀ, ਸਵੇਰ ਦਾ ਮੌਸਮ ਵੀ ਠੰਡਾ ਸੀ, ਪਰ ਸਿਮਰ ਦੇ ਪਿਆਰ ਦੇ ਨਿੱਘ ਦਾ ਅਹਿਸਾਸ ਬਹੁਤ ਵਧੀਆ ਲੱਗ ਰਿਹਾ ਸੀ। Love you Simar and thank you ਇਹਨਾਂ ਖੂਬਸੂਰਤ ਪਲਾਂ ਵਾਂਗ ਮੇਰੀ ਜ਼ਿੰਦਗੀ 'ਚ ਵੀ ਪਿਆਰ ਦੇ ਨਵੇਂ ਰੰਗ ਭਰਨ ਲਈ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਹੋਰ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।